ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣ ਲੱਗਾ ਆ ਜੀ ਮਟਰ ਪਨੀਰ। ਮਟਰ ਪਨੀਰ ਬਣਾਵਾਂਗੇ ਅੱਜ ਆਪਾਂ, ਸਿੰਪਲ ਜਿਹਾ ਬਣਾਉਣਾ ਆ ਤੇ ਮਟਰ ਪਨੀਰ ਖਾਵਾਂਗੇ ਅੱਜ ਆਪਾਂ ਪਲੇਨ ਡੋਸੇ ਦੇ ਨਾਲ। ਅੱਜ ਨਾ ਤਾਂ ਜੀ ਬਣਾਉਣੀ ਆ ਰੋਟੀ ਤੇ ਨਾ ਰਾਈਸ। ਅੱਜ ਸੋਚਿਆ ਵੱਖਰਾ ਕੋਈ ਟੇਸਟ ਕਰਦੇ ਆ। ਥੋੜਾ ਪਾਤਾ ਸਾਬਤਾ ਧਨੀਆ, ਜੀਰਾ, ਨਾਲ ਪਾ ਦਿਓ ਜੀ ਸੁੱਕੀਆਂ ਦੋ ਮਿਰਚਾਂ। ਨਾਲ ਜੀਰਾ ਧਨੀਆ ਥੋੜਾ ਸੇਕ ਲਗਾ ਕੇ ਵਿੱਚ ਦੋ ਤੋਂ ਤਿੰਨ ਜਿਹੜੇ ਪਿਆਜ਼ ਆਪਾਂ ਕੱਟੇ ਸੀ ਉਹ ਐਡ ਕਰ ਦਿੰਦੇ ਆ। ਤੇ ਹੁਣ ਚਾਰ ਤੋਂ ਪੰਜ ਮਿੰਟ ਚੰਗੀ ਤਰ੍ਹਾਂ ਸੇਕ ਲਗਾ ਕੇ ਤਾਂ ਇਹਨੂੰ ਆਪਾਂ ਬਰਾਊਨ ਕਰਾਂਗੇ। ਫੇਰ ਪਾਵਾਂਗੇ ਲਸਣ ਅਦਰਕ ਦੀ ਪੇਸਟ ਤੇ ਥੋੜਾ ਹਰਾ ਪਿਆਜ਼। ਤੁਸੀਂ ਵੀ ਕਰੋ ਫਿਰ ਟਰਾਈ ਮਟਰ ਪਨੀਰ ਇੱਕ ਵੱਖਰੇ ਤਰੀਕੇ ਨਾਲ ਤੇ ਇੱਕ ਵੱਖਰੀ ਚੀਜ਼ ਦੇ ਨਾਲ ਟਰਾਈ ਕਰੋ ਤੇ ਹੋਰ ਵੀ ਸਵਾਦ ਲੱਗਣਾ। ਪਿਆਜ਼ ਨੂੰ ਥੋੜਾ ਸੇਕ ਲੱਗ ਗਿਆ, ਹੁਣ ਥੋੜੀ ਸੁੱਕੀ ਮੇਥੀ ਐਡ ਕਰ ਦੇਵਾਂਗੇ। ਤੇ ਚਾਰ ਲਏ ਆ ਜੀ ਟਮਾਟਰ, ਇਹ ਆਪਾਂ ਇਸ ਤਰ੍ਹਾਂ ਜਿਹੜੇ ਸਾਬੁਤ ਹੀ ਆ ਐਡ ਕਰ ਦਿੰਨੇ ਆ। ਤੇ ਇਹਦੇ ਨਾਲ ਥੋੜਾ ਜਿਹਾ ਨਮਕ ਪਾ ਦੇਵਾਂਗੇ। ਥੋੜਾ ਮਿਕਸ ਕਰਕੇ ਕਵਰ ਕਰ ਦੇਣਾ। ਤੇ ਇਹਦੇ ਨਾਲ ਕੀ ਆ ਕਿ ਥੋੜਾ ਸੇਕ ਲੱਗਣ ਤੋਂ ਬਾਅਦ ਇਹਦੇ ਜਿਹੜੇ ਛਿਲਕੇ ਆ ਉਹ ਟਮਾਟਰ ਦੇ ਉਹ ਆਪਾਂ ਉਤਾਰ ਦੇਣੇ। ਗੈਸ ਦਾ ਫਲੇਮ ਜਿਹੜਾ ਆ ਉਹ ਆਪਾਂ ਕਰ ਦੇਣਾ ਜੀ ਸਲੋ। ਤੁਸੀਂ ਦੇਖਦੇ ਜਾਓ, ਥੋੜੇ ਟਾਈਮ ਵਿੱਚ ਆਪਾਂ ਮਟਰ ਪਨੀਰ ਦੀ ਜਿਹੜੀ ਆ ਰੈਸਪੀ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦੇਣੀ ਜਲਦੀ। ਥੋੜਾ ਟਮਾਟਰ ਨੂੰ ਸੇਕ ਲਗਾ ਲਿਆ ਆ, ਹੁਣ ਤੁਸੀਂ ਦੇਖ ਸਕਦੇ ਈਜ਼ੀ ਜਿਹੜੇ ਇਹਦੇ ਛਿਲਕੇ ਆ ਉਤਰ ਜਾਣੇ ਇਸ ਤਰ੍ਹਾਂ। ਤੇ ਛਿਲਕੇ ਉਤਾਰਨ ਤੋਂ ਬਾਅਦ ਆਪਾਂ ਜਿਹੜੇ ਟਮਾਟਰ ਆ ਇਹਨਾਂ ਨੂੰ ਸੈਪਰੇਟ ਕਰ ਲੈਣਾ ਹੈ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਇਕੱਲੇ ਟਮਾਟਰ ਜਿਹੜੇ ਆਪਾਂ ਉਹੀ ਗ੍ਰਾਈਂਡ ਕਰਾਂਗੇ, ਜਿਹੜਾ ਮਸਾਲਾ ਸਾਰਾ ਉਹ ਨਹੀਂ ਗ੍ਰਾਈਂਡ ਕਰਨਾ। ਜੇ ਥੋੜਾ ਸੇਕ ਲੱਗਦਾ ਆ ਉਦੋਂ ਜਿਹੜੇ ਛਿਲਕੇ ਆ ਉਹ ਈਜ਼ੀ ਜਿਹੜੇ ਨਿਕਲ ਜਾਂਦੇ ਆ। ਇਸ ਤੋਂ ਬਾਅਦ ਨਾਲ ਹੀ ਆਪਾਂ ਥੋੜੀ ਅਦਰਕ ਲਸਣ ਦੀ ਪੇਸਟ ਇਹਦੇ ਵਿੱਚ ਐਡ ਕਰਾਂਗੇ ਤੇ ਨਾਲ ਹੀ ਪਾਵਾਂਗੇ ਜੀ ਹਰਾ ਪਿਆਜ਼। ਇਹ ਕਰ ਲਿਆ ਜੀ ਆਪਾਂ ਸੈਪਰੇਟ। ਥੋੜੀ ਜਿਹੀ ਅਦਰਕ ਲਸਣ ਦੀ ਜਿਹੜੀ ਪੇਸਟ ਆ ਟੇਸਟ ਦੇ ਅਕੋਰਡਿੰਗ ਉਹ ਆਪਾਂ ਐਡ ਕਰ ਲੈਣੀ।
ਜਦ ਤੱਕ ਇਹਨੂੰ ਥੋੜਾ ਸੇਕ ਲੱਗਦਾ ਹੈ, ਟਮਾਟਰ ਗ੍ਰਾਈਂਡ ਕਰਕੇ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ। ਤੁਸੀਂ ਦੇਖ ਸਕਦੇ ਆ, ਟਮਾਟਰ ਗ੍ਰਾਈਂਡ ਕਰਕੇ ਆਪਾਂ ਪਾ ਲਏ ਸੀ ਵਿੱਚ ਤੇ ਥੋੜਾ ਲਗਾ ਲਿਆ ਸੇਕ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰੀ ਮਿਰਚ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੀ ਐਡ ਕਰ ਲਓ। ਨਾਲ ਹੀ ਇੱਕ ਟੇਬਲ ਸਪੂਨ ਦੇਗੀ ਮਿਰਚ, ਹਲਦੀ, ਥੋੜਾ ਨਮਕ ਪਹਿਲਾਂ ਐਡ ਕੀਤਾ ਸੀ, ਥੋੜਾ ਹੋਰ ਕਰਾਂਗੇ। ਥੋੜਾ ਜਿਹਾ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਹਰਾ ਪਿਆਜ਼। ਇਹਨੂੰ ਥੋੜਾ ਸੇਕ ਲਗਾਉਣਾ, ਇਸ ਲਈ ਲਾਸਟ ਤੇ ਆਪਾਂ ਇਹਨੂੰ ਐਡ ਕੀਤਾ ਹੈ। ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਹਰੇ ਪਿਆਜ਼ ਦਾ। ਇਹਨੂੰ ਲਾਸਟ ਤੇ ਇਸ ਤਰ੍ਹਾਂ ਐਡ ਕਰੋ। ਦੋ ਤੋਂ ਤਿੰਨ ਟੇਬਲ ਸਪੂਨ ਪਾਣੀ ਥੋੜਾ ਜਿਹਾ ਐਡ ਕਰਕੇ ਸੇਕ ਲਵਾ ਲੈਣਾ ਤੇ ਪਹਿਲਾਂ ਆਪਾਂ ਇਹਦੇ ਵਿੱਚ ਮਟਰ ਐਡ ਕਰ ਦਾਂਗੇ ਹਰੇ, ਤੇ ਥੋੜਾ ਸੇਕ ਲਗਾ ਕੇ ਤਾਂ ਫਿਰ ਪਨੀਰ ਆਪਾਂ ਜਿਹੜਾ ਉਹ ਬਾਅਦ ਵਿੱਚ ਐਡ ਕਰਾਂਗੇ। ਜੇ ਤੁਸੀਂ ਗ੍ਰੇਵੀ ਵਾਂਗ ਬਣਾਉਣੀ ਆ ਤੇ ਪਾਣੀ ਜਿਹੜਾ ਆ ਉਹ ਥੋੜਾ ਘੱਟ ਐਡ ਕਰਿਓ। ਜਿਸ ਤਰ੍ਹਾਂ ਵੀ ਤੁਹਾਡੀ ਚੁਆਇਸ ਆ, ਉਸ ਤਰ੍ਹਾਂ ਤੁਸੀਂ ਬਣਾ ਸਕਦੇ ਆ। ਤੇ ਜੇ ਥੋੜਾ ਤੁਸੀਂ ਲਿਕੁਇਡ ਬਣਾਉਣਾ ਆ ਤੇ ਇੱਕ ਗਲਾਸ ਪਾਣੀ ਵੱਧ ਐਡ ਕਰ ਲਓ। ਥੋੜਾ ਸੇਕ ਲਗਾਉਣ ਤੋਂ ਬਾਅਦ ਪਨੀਰ ਆਪਾਂ ਕਟਿੰਗ ਕਰ ਲਈ ਆ, ਤੁਸੀਂ ਦੇਖ ਸਕਦੇ ਆ। ਤੇ ਦੋ ਮਿੰਟ ਬਾਅਦ ਆਪਾਂ ਜਿਹੜਾ ਪਨੀਰ ਆ ਇਹਦੇ ਨਾਲ ਐਡ ਕਰ ਦਾਂਗੇ ਤੇ ਇੱਕ ਗਲਾਸ ਪਾਣੀ ਪਾਵਾਂਗੇ। ਇਸ ਤਰ੍ਹਾਂ ਮਸਾਲੇ ਵਾਂਗ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਆ ਪਨੀਰ। ਜਿਸ ਤਰ੍ਹਾਂ ਵੀ ਤੁਹਾਨੂੰ ਪਸੰਦ ਆ, ਉਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਬਸ ਜਦੋਂ ਲੱਗੇ ਥੋੜਾ ਕਿ ਜਿਹੜਾ ਆ ਸਾਈਡ ਤੋਂ ਆਇਲ ਦਿਖਣ ਲੱਗ ਗਿਆ ਆ, ਤੇ ਫਿਰ ਆਪਾਂ ਨਾਲ ਹੀ ਜਿਹੜਾ ਪਨੀਰ ਆ ਉਹਨੂੰ ਐਡ ਕਰ ਦਾਂਗੇ ਤੇ ਪਾਣੀ ਜਿੰਨਾ ਤੁਸੀਂ ਐਡ ਕਰਨਾ ਨਾਲ ਹੀ ਕਰ ਦਿਓ। ਤੇ ਸਬਜ਼ੀ ਰੋਟੀ ਨਾਲ, ਚਾਵਲ ਨਾਲ, ਜਿੱਦਾਂ ਵੀ ਤੁਸੀਂ ਖਾਓ, ਬਹੁਤ ਟੇਸਟੀ ਲੱਗਦੀ ਆ। ਤੇ ਅਸੀਂ ਅੱਜ ਬਣਾਵਾਂਗੇ ਜੀ ਨਾਲ ਪਲੇਨ ਡੋਸਾ। ਅਸੀਂ ਕਿਹਾ ਕੁਝ ਵੱਖਰਾ ਅੱਜ ਟੇਸਟ ਜਿਹੜਾ ਹੈ ਉਹ ਬਣਾਉਂਦੇ ਆ ਤੇ ਤੁਹਾਡੇ ਨਾਲ ਕਰਦੇ ਆ ਸ਼ੇਅਰ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਤੇ ਵੀਡੀਓ ਦੇਖਦੇ ਦੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਫਰੈਂਡਸ ਨਾਲ, ਫੈਮਿਲੀ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਹੁਣ ਥੋੜਾ ਲਗਾਵਾਂਗੇ ਸੇਕ ਤੇ ਲਾਸਟ ਤੇ ਪਾਵਾਂਗੇ ਜੀ ਧਨੀਆ। ਇਹਨੂੰ ਆਪਾਂ ਲੋ ਫਲੇਮ ਕਰਕੇ ਤੇ ਕਵਰ ਕਰ ਦੇਣਾ ਪੰਜ ਤੋਂ ਸੱਤ ਮਿੰਟ ਲਈ।
ਹਾਂਜੀ, ਪਾਣੀ ਪਾ ਕੇ ਆਪਾਂ ਜੀ ਦਸ ਮਿੰਟ ਲਗਾਇਆ ਹੈ ਸੇਕ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਮਟਰ ਪਨੀਰ ਜਿਹੜਾ ਬਣ ਕੇ ਰੈਡੀ ਆ। ਤੇ ਲਾਸਟ ਤੇ ਹੁਣ ਆਪਾਂ ਜ਼ਿਆਦਾ ਜਿਹੜਾ ਪਾਤਾ ਧਨੀਆ, ਇਹਦੇ ਨਾਲ ਟੇਸਟ ਜਿਹੜਾ ਹੋਰ ਵਧੀਆ ਬਣ ਜਾਣਾ ਹੈ। ਤੁਸੀਂ ਵੀ ਟਰਾਈ ਜ਼ਰੂਰ ਕਰੋ, ਈਜ਼ੀ ਆਪਾਂ ਬਣਾ ਲਿਆ ਥੋੜੇ ਟਾਈਮ ਦੇ ਵਿੱਚ। ਅਸੀਂ ਪਾਣੀ ਥੋੜਾ ਪਾਇਆ ਸੀ, ਤੁਸੀਂ ਜੇ ਲਿਕੁਇਡ ਜ਼ਿਆਦਾ ਬਣਾਉਣਾ ਆ ਤੇ ਪਾਣੀ ਜਿਹੜਾ ਇੱਕ ਗਲਾਸ ਵੱਧ ਪਾ ਲਓ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਮਟਰ ਪਨੀਰ ਬਣ ਗਿਆ ਹੈ। ਹੁਣ ਆਪਾਂ ਇਹਨੂੰ ਕਰਾਂਗੇ ਜੀ ਸਾਈਡ ਤੇ, ਤੇ ਰੱਖਾਂਗੇ ਆਪਾਂ ਡੋਸੇ ਵਾਲਾ ਪੈਨ। ਡੋਸੇ ਵਾਲਾ ਤਵਾ ਰੱਖ ਲਿਆ ਜੀ ਆਪਾਂ। ਹੁਣ ਬਣਾਵਾਂਗੇ ਜੀ ਪਲੇਨ ਡੋਸਾ। ਲਿਕੁਇਡ ਅਸੀਂ ਪਹਿਲਾਂ ਹੀ ਰੈਡੀ ਕਰਕੇ ਰੱਖਿਆ ਆ। ਤਵਾ ਥੋੜਾ ਗਰਮ ਕਰ ਲਿਆ ਤੇ ਇਸ ਤਰ੍ਹਾਂ ਆਪਾਂ ਇੱਕ ਚਮਚ ਪਾ ਕੇ ਥੋੜੀ ਜਿਹੀ ਪੰਜ ਸੈਕਿੰਡ ਤੱਕ ਕਰਾਂਗੇ ਵੇਟ। ਤੇ ਹੁਣ ਆਪਾਂ ਇਹਨੂੰ ਰਾਉਂਡ ਸ਼ੇਪ ਵਿੱਚ ਜਿਹੜਾ ਹੌਲੀ ਹੌਲੀ ਸਾਰੇ ਤਵੇ ਤੇ ਜਿਹੜਾ ਆਪਾਂ ਇਸ ਤਰ੍ਹਾਂ ਇਹਨੂੰ ਫੈਲਾ ਲੈਣਾ। ਪਲੇਨ ਡੋਸਾ ਤੁਸੀਂ ਟਰਾਈ ਜ਼ਰੂਰ ਕਰਿਓ, ਸਬਜ਼ੀ ਦੇ ਨਾਲ, ਦਾਲ ਦੇ ਨਾਲ, ਕੋਈ ਵੀ ਆਪਾਂ ਸਬਜ਼ੀ ਨਾਲ ਖਾਈਏ ਤਾਂ ਬਹੁਤ ਜ਼ਿਆਦਾ ਜਿਹੜਾ ਸਵਾਦ ਲੱਗਦਾ ਹੈ। ਹੁਣ ਗੈਸ ਦਾ ਫਲੇਮ ਜਿਹੜਾ ਆ ਹੁਣ ਆਪਾਂ ਹਾਈ ਕਰ ਦੇਣਾ ਹੈ ਤੇ ਇਹਨੂੰ ਆਪਾਂ ਸਾਰੀ ਸਾਈਡ ਤੋਂ ਚੰਗੀ ਤਰ੍ਹਾਂ ਸੇਕ ਲੱਗਣ ਦੇਣਾ। ਜਦੋਂ ਥੋੜਾ ਬਰਾਊਨ ਦਿਖਣ ਲੱਗ ਗਿਆ ਤੇ ਥੋੜਾ ਬਟਰ ਲਗਾਵਾਂਗੇ ਤੇ ਫਿਰ ਪਲੇਨ ਡੋਸਾ ਜਿਹੜਾ ਰੈਡੀ ਹੈ। ਇਹਨੂੰ ਬਿਲਕੁਲ ਥੋੜਾ ਟਾਈਮ ਲੱਗਦਾ। ਹੁਣ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਜਦੋਂ ਬਰਾਊਨ ਦਿਖਣ ਲੱਗ ਗਿਆ ਤਾਂ ਆਪਾਂ ਸਾਰੇ ਤੇ ਜਿਹੜਾ ਬਟਰ ਆ ਲਗਾ ਦਾਂਗੇ। ਪਲੇਨ ਡੋਸਾ ਬਹੁਤ ਜ਼ਿਆਦਾ ਹੈਲਥੀ ਆ ਤੇ ਆਪਾਂ ਉੱਦਾਂ ਵੀ ਜਦੋਂ ਨਾਸ਼ਤੇ ਵਿੱਚ ਖਾਂਦੇ ਆ ਤਾਂ ਬਹੁਤ ਵਧੀਆ ਆ। ਗੈਸ ਕਰ ਦੇਵਾਂਗੇ ਆਫ ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਇਸ ਤਰ੍ਹਾਂ ਫੋਲਡ। ਈਜ਼ੀ ਜਿਹੜਾ ਇਹ ਫੋਲਡ ਹੋ ਜਾਂਦਾ ਆ। ਲਓ ਜੀ, ਪਲੇਨ ਡੋਸਾ ਬਣ ਕੇ ਰੈਡੀ ਆ। ਹੁਣ ਇਹਦੇ ਨਾਲ ਅੱਜ ਦੀ ਜਿਹੜੀ ਆਪਾਂ Recipe ਬਣਾਈ ਆ ਮਟਰ ਪਨੀਰ, ਉਹ ਕਰਦੇ ਆ ਟੇਸਟ ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਅੱਜ ਦੀ Recipe ਜਿਹੜੀ ਆਪਾਂ ਕੰਪਲੀਟ ਕਰ ਲਈ ਆ। ਮਟਰ ਪਨੀਰ ਬਣ ਕੇ ਰੈਡੀ ਆ, ਹੁਣ ਕਰਦੇ ਆ ਜੀ ਟੇਸਟ। ਸਮੈਲ ਆਉਂਦੀ ਆ ਜੀ ਬਹੁਤ ਵਧੀਆ। ਹੁਣ ਲੱਗੇ ਆ ਜੀ ਅਸੀਂ ਟੇਸਟ ਕਰਨ। ਹਾਂਜੀ, ਤੁਸੀਂ ਕਰੋ ਟੇਸਟ। ਠੰਡਾ ਹੀ ਆ, ਗਰਮ ਨਹੀਂ ਹੈ।
ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਾਂ ਇਸ ਤਰ੍ਹਾਂ ਤੁਹਾਡੇ ਨਾਲ ਛੋਟੀਆਂ-ਛੋਟੀਆਂ ਰੈਸਪੀਆਂ ਜਿਹੜੀਆਂ ਸ਼ੇਅਰ ਕਰਦੇ ਰਵਾਂਗੇ, ਆਪਣੇ ਫਰੈਂਡਸ ਨਾਲ, ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਘਰ ਵੀ ਜ਼ਰੂਰ ਟਰਾਈ ਕਰਿਆ ਕਰੋ। ਜੇ ਕੁਝ ਵੱਖਰਾ ਟੇਸਟ ਕਰਨਾ ਹੈ ਤਾਂ ਇਸ ਤਰ੍ਹਾਂ ਟਰਾਈ ਕਰੋ ਜ਼ਰੂਰ, ਪਲੇਨ ਡੋਸਾ ਬਣਾਓ, ਵੱਖਰਾ ਸਵਾਦ ਜਿਹੜਾ ਖਾਓ ਘਰ ਵਿੱਚ ਬਣਾ ਕੇ। ਠੀਕ ਹੈ ਜੀ, ਮਿਲਦੇ ਤੁਹਾਨੂੰ ਨੈਕਸਟ Recipe ਦੇ ਨਾਲ। ਸਾਰੇ ਜਣੇ ਵੀਡੀਓ ਨੂੰ ਪਿਆਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।